ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਪੁਲਿਸ ਰਾਹੀਂ ਡੱਕਣ ਦੀ ਕੋਸ਼ਿਸ਼ ਕਰ ਰਹੀ ਹੈ, ਰੋਕਣ ਦੀ ਕੋਸ਼ਿਸ਼। ਰਾਜਨੀਤਿਕ ਤੌਰ ਤੇ ਭਾਜਪਾ ਲਈ ਇਹ ਫਾਇਦੇਮੰਦ ਸਾਬਤ ਹੋ ਰਿਹਾ। ਉਹਨਾਂ ਦੀ ਚਰਚਾ ਹੋ ਰਹੀ, ਉਹ ਲੋਕਾਂ ਦੀ ਨਜ਼ਰ 'ਚ ਚੜ੍ਹ ਰਹੇ ਨੇ। ਜਿਹੜੇ ਲੋਕਾਂ ਨੂੰ ਉਸ ਯੋਜਨਾ ਦਾ ਲਾਭ ਮਿਲਣ ਵਾਲਾ ਹੈ ਜਾਂ ਮਿਲ ਰਿਹਾ ਹੈ ਜਾਂ ਉਹ ਫਾਰਮ ਭਰ ਰਹੇ ਨੇ, ਤਾਂ ਉਹਨਾਂ ਨੂੰ ਤਾਂ ਲੱਗੂਗਾ ਵੀ bhagwantmann ਦੀ ਸਰਕਾਰ ਨੇ ਸਾਡਾ ਰਾਹ ਰੋਕਤਾ, ਸਾਡੀ ਤਰੱਕੀ ਰੋਕਤੀ, ਸਾਡਾ ਵਿਕਾਸ ਰੋਕਤਾ, ਸਾਡੀ ਸਹੂਲਤ ਖੋਹ ਲਈ। ਜਿਹੜੀ ਸੜਕਾਂ ਰੋਕਣ ਤੇ ਰੌਲਾ ਪਾਉਂਦੀ ਸੀ, ਅੱਜ ਆਪ ਸੜਕਾਂ ਤੇ ਉਤਰੀ ਹੈ। ਹਾਂ, ਫਿਰ ਸਿਆਸਤ ਹੈ ਬਈ, ਇਸ ਨੂੰ ਸਿਆਸਤ ਕਹਿੰਦੇ। ਅਗਲੇ ਹੁਣ ਆਪਣੀ ਰਾਜਨੀਤੀ ਦੀ ਵਾਰ ਨੂੰ ਉਹੀ ਸੜਕ ਦੀ ਰਾਜਨੀਤੀ ਚੇਤੇ ਆ ਰਹੀ ਹੈ। ਜਦੋਂ ਕਿਸਾਨ ਜਾਂਦੇ ਨੇ ਫਿਰ ਕਹਿੰਦੇ ਦੇਖੋ ਜੀ ਸੜਕਾਂ ਰੋਕਦੇ ਨੇ। ਕਿ ਅਮਰੀਕਾ ਨੇ ਫੈਸਲਾ ਕੀਤਾ ਹੈ ਕਿ ਭਾਰਤੀ ਟਰੱਕ ਡਰਾਈਵਰਾਂ ਨੂੰ ਵਰਕ ਵੀਜ਼ਾ ਨਹੀਂ ਦੇਣਾ, ਤਾਂ ਕਿ ਸਾਡੇ ਲੋਕਾਂ ਦੀ ਜਾਨ ਖਤਰੇ 'ਚ ਨਾ ਪਵੇ ਤੇ ਸਾਡੇ ਲੋਕਾਂ ਨੂੰ ਵੀ ਇਸ ਖੇਤਰ 'ਚ ਨੌਕਰੀ ਮਿਲੇ। ਇੱਕ ਵਿਅਕਤੀ ਜਦੋਂ ਗਲਤੀ ਕਰਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਤਾਂ ਗਲਤੀ ਮੇਰੀ ਹੈ, ਪਰ ਤੁਸੀਂ ਜਿਸ ਸਥਿਤੀ 'ਚ ਹੁੰਦੇ ਹੋ, ਜਿਸ ਥਾਂ ਤੇ ਹੁੰਦੇ ਹੋ, ਉੱਥੇ ਤੁਸੀਂ ਇਕੱਲੇ ਇੱਕ ਵਿਅਕਤੀ ਨਹੀਂ ਹੁੰਦੇ। ਤੁਸੀਂ ਆਪਣੀ ਪਹਿਚਾਣ, ਆਪਣੇ ਮੁਲਕ ਦੀ ਪਹਿਚਾਣ, ਆਪਣੇ ਕਿੱਤੇ ਦੀ ਪਹਿਚਾਣ ਨਾਲ ਲੈ ਕੇ ਤੁਰ ਰਹੇ ਹੋ। ਅਮਰੀਕਾ ਦੀ ਟਰਾਂਸਪੋਰਟ ਦੇ ਉੱਤੇ ਨੜਿਨਵੇਂ ਫੀਸਦੀ ਆਪਾਂ ਕਹਿ ਸਕਦੇ ਹਾਂ ਕਿ ਭਾਰਤੀਆਂ ਦਾ ਕਬਜ਼ਾ। ਨਵੇਂ ਹੁਕਮ 'ਚ ਉਹਨਾਂ ਨੇ ਕਿਹਾ ਕਿ ਜਿੰਨੇ ਫੜੇ ਗਏ ਕੁੱਤੇ ਨੇ ਉਹ ਜਿੱਥੋਂ ਲਿਆਂਦੇ ਸੀ ਉੱਥੇ ਛੱਡਿਓ। ਬਸ ਜਿਹੜੇ ਖੂੰਖਾਰ ਨੇ, ਜਿਨ੍ਹਾਂ ਦੇ ਵਿੱਚ ਲੱਛਣ ਪਾਏ ਜਾ ਰਹੇ ਨੇ ਕਿ ਉਹ ਹਲਕੇ ਹੋਏ ਨੇ ਜਾਂ ਹਲਕ ਸਕਦੇ ਨੇ, ਉਹਨਾਂ ਤੋਂ ਇਲਾਵਾ ਕੁੱਤੇ ਨੇ ਜਨਤਕ ਤੌਰ ਦੇ ਉੱਤੇ ਖਾਣਾ ਦੇਣ ਦੀ ਆਗਿਆ ਨਹੀਂ ਹੋਊਗੀ। ਇਹਨਾਂ ਅਵਾਰਾ ਕੁੱਤਿਆਂ ਨੂੰ ਜਨਤਕ ਤੌਰ ਤੇ ਖਾਣਾ ਦੇਣ ਦੀ ਆਗਿਆ ਨਹੀਂ ਹੋਊਗੀ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹਾਸਿਆਂ ਦਾ ਛਣਕਾਟਾ ਚਾਚਾ ਚਾਤਰਾ ਤੁਰ ਗਿਆ। ਜੀ ਹਾਂ, ਪੰਜਾਬੀ ਫਿਲਮ ਜਗਤ ਦੇ ਵਿੱਚ ਇੱਕ ਵੱਡਾ ਨਾਮ, ਇੱਕ ਸਤਿਕਾਰਤ ਨਾਮ, ਇੱਕ ਚਰਚਿਤ ਨਾਮ, ਜਿਸ ਦਾ ਨਾਂ ਲੈ ਕੇ ਵੀ ਲੋਕ ਹੱਸ ਪੈਂਦੇ, ਜਿਸ ਦਾ ਫਿਲਮ ਦੇ ਵਿੱਚ ਐਂਟਰੀ ਤੇ ਲੋਕ ਹੱਸ ਪੈਂਦੇ, ਉਹ ਜਸਵਿੰਦਰ ਭੱਲਾ, ਜਿਸ ਨੇ ਆਪਣਾ ਇਹ ਸਫ਼ਰ ਛਣਕਾਟਿਆਂ ਤੋਂ ਕੈਸਟ ਦੇ ਯੁੱਗ ਤੋਂ ਸ਼ੁਰੂ ਕੀਤਾ। ਸੰਨ ਉੱਨੀ ਸੌ ਅਠਾਸੀ ਦੇ ਵਿੱਚ ਪਹਿਲਾ ਛਣਕਾਟਾ ਆਇਆ ਤੇ ਫਿਰ ਉਹ ਲੜੀਵਾਰ ਛਣਕਾਟੇ ਚੱਲਦੇ ਰਹੇ ਤੇ ਉਸ ਤੋਂ ਬਾਅਦ ਬਾਲਮੁਕੰਦ ਸ਼ਰਮਾ ਹੋਰਾਂ ਨਾਲ ਇਹ ਸਫ਼ਰ ਉਹਨਾਂ ਦਾ ਭਰਾਵਾਂ 'ਚ ਵੀ ਬਦਲਿਆ। ਉਹ ਰਿਸ਼ਤਿਆਂ 'ਚ ਆਪਸ 'ਚ ਭਰਾਵਾਂ ਵਾਂਗ ਵਿਚਰਦੇ ਰਹੇ।
ਜਸਵਿੰਦਰ ਭੱਲਾ ਹੋਰੀ ਬਤੌਰ ਪ੍ਰੋਫੈਸਰ ਖੇਤੀਬਾੜੀ ਯੂਨੀਵਰਸਿਟੀ 'ਚ ਵੀ ਆਪਣਾ ਯੋਗਦਾਨ ਦਿੰਦੇ ਰਹੇ ਤੇ ਫਿਰ ਉਹਨਾਂ ਦੀ ਫਿਲਮੀ ਖੇਤਰ 'ਚ ਵੱਡੀ ਸਕਰੀਨ ਤੇ ਐਂਟਰੀ ਹੋਈ, ਚੰਗਾ ਨਾਮ ਖੱਟਿਆ। ਲਗਭਗ ਕਮੇਡੀ ਫਿਲਮ ਦੇ ਵਿੱਚ ਜਾਂ ਕਮੇਡੀ ਦ੍ਰਿਸ਼ ਦੇ ਵਿੱਚ ਜਿੱਥੇ ਭੱਲਾ ਨਹੀਂ ਤੇ ਉੱਥੇ ਮੰਨਿਆ ਜਾਂਦਾ ਸੀ ਕਮੇਡੀ ਨਹੀਂ। ਬੇਸ਼ੱਕ ਉਹਨਾਂ ਦੀਆਂ ਛਣਕਾਟਿਆਂ ਨੂੰ ਲੈ ਕੇ ਜਾਂ ਕੁਝ ਸ਼ੁਰੂਆਤੀ ਉਹਨਾਂ ਦੀਆਂ ਵੀਡੀਓ ਨੂੰ ਲੈ ਕੇ ਕਈਆਂ ਨੇ ਇਹ ਵੀ ਗੱਲ ਕੀਤੀ ਕਿ ਚਾਚਾ ਚਤਰਾ ਦੋਹਰੀ ਕਮੇਡੀ ਕਰਦਾ, ਮਤਲਬ ਦੋ ਅਰਥੀ ਕਮੇਡੀ ਵੀ ਕਰਦਾ ਹੈ। ਉਹਨਾਂ ਦੇ ਕੁਝ ਪਹਿਲੂਆਂ ਤੇ ਵੀ ਸਵਾਲ ਉੱਠਦੇ ਰਹੇ, ਪਰ ਆ ਇਸ ਪੜਾਅ ਤੱਕ ਆਉਂਦਿਆਂ ਆਉਂਦਿਆਂ ਉਹਨਾਂ ਨੇ ਫਿਲਮਾਂ ਦੇ ਵਿੱਚ ਆਪਣਾ ਚੰਗਾ ਨਾਮ ਬਣਾ ਲਿਆ, ਵੱਡਾ ਨਾਮ ਬਣਾ ਲਿਆ। ਪਰ ਪੈਂਹਠ ਸਾਲ ਦੀ ਉਮਰ 'ਚ ਜਾਣਾ ਇੱਕ ਵੱਡੇ ਸਟਾਰ ਦਾ, ਤੇ ਉਹਦੇ ਲਈ ਫਿਲਮ ਜਗਤ ਵੀ ਅੱਜ ਸ਼ੌਕ 'ਚ ਹੈ। ਉਹਨਾਂ ਨੂੰ ਜਾਣਨ ਵਾਲੇ, ਮਿਲਣ ਵਾਲੇ, ਪਹਿਚਾਨਣ ਵਾਲੇ ਸਾਰੇ ਉਹਨਾਂ ਦੇ ਪ੍ਰਸ਼ੰਸਕ ਅੱਜ ਕਾਫੀ ਭੀੜ ਮਹਿਸੂਸ ਕਰ ਰਹੇ ਨੇ। ਬਿਲਕੁਲ ਜੀ, ਚਾਰ ਮਈ ਉੱਨੀ ਸੌ ਸੱਠ ਨੂੰ ਜਨਮੇ ਜਸਵਿੰਦਰ ਭੱਲਾ ਹੋਰੀ ਬਾਈ ਅਗਸਤ ਵੀਹ ਸੌ ਪੱਚੀ ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕੇ ਅੱਜ ਬਾਈ ਅਗਸਤ ਨੂੰ ਤੜਕੇ ਸਵੇਰੇ ਚਾਰ ਕੁ ਵਜੇ ਕਹਿੰਦੇ ਕਿ ਉਹਨਾਂ ਨੇ ਆਖਰੀ ਸਾਹ ਲਿਆ। ਮੋਹਾਲੀ ਦੇ ਵਿੱਚ ਪ੍ਰਾਈਵੇਟ ਹਸਪਤਾਲ 'ਚ ਜੇਰੇ ਇਲਾਜ ਸੀ। ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ। ਇਸ ਤੋਂ ਪਹਿਲਾਂ ਵੀ ਕੁਝ ਦਿਲ ਦੀ ਬਿਮਾਰੀ ਨੂੰ ਲੈ ਕੇ, ਕੁਝ ਸ਼ੂਗਰ ਨੂੰ ਲੈ ਕੇ ਉਹ ਕੁਝ ਜੇਰੇ ਇਲਾਜ ਸਨ, ਪਰ ਚਾਰ ਕੁ ਦਿਨ ਪਹਿਲਾਂ ਹੋਏ ਬ੍ਰੇਨ ਸਟ੍ਰੋਕ ਤੋਂ ਬਾਅਦ ਫਿਰ ਉਹ ਰਿਕਵਰ ਨਹੀਂ ਹੋ ਪਾਇਆ ਤੇ ਕਹਿੰਦੇ ਕਿ ਅੱਜ ਸਵੇਰੇ ਚਾਰ ਕੁ ਵਜੇ ਉਹਨਾਂ ਨੇ ਆਖਰੀ ਸਾਹ ਲਿਆ। ਸੋ ਮੁੱਖ ਮੰਤਰੀ bhagwantmann ਹੋਰਾਂ ਨੇ, ਵੱਖ-ਵੱਖ ਫਿਲਮ ਦੇ ਵੱਡੇ ਕਲਾਕਾਰਾਂ ਨੇ ਹੈ ਨਾ ਅਫਸੋਸ ਪ੍ਰਗਟਾਇਆ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੇ ਉਹਨਾਂ ਦੇ ਘਰੇ ਕਲਾਕਾਰਾਂ ਦਾ, ਫਿਲਮ ਜਗਤ ਨਾਲ ਸੰਬੰਧਿਤ ਹੋਰ ਧਿਰਾਂ ਦਾ, ਰਾਜਨੀਤਿਕ ਵਿਅਕਤੀਆਂ ਦਾ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ, ਮੀਡੀਆ ਦਾ ਲਗਾਤਾਰ ਆਉਣਾ ਜਾਣਾ ਲੱਗਿਆ ਹੋਇਆ, ਅਫਸੋਸ ਪ੍ਰਗਟਾਉਣ ਜਾ ਰਹੇ ਨੇ। ਬੇਟਾ ਸਾਰਿਆਂ ਨੂੰ ਮਿਲ ਰਿਹਾ, ਬਾਲਮੁਕੰਦ ਸ਼ਰਮਾ ਹੋਰੀ ਸਾਰਿਆਂ ਨੂੰ ਮਿਲ ਰਹੇ ਨੇ ਤੇ ਬੇਟੀ ਉਹਨਾਂ ਦੀ ਕੱਲ੍ਹ ਤੱਕ ਕਹਿੰਦੇ ਪਰਤ ਆਏਗੀ। ਸਵੇਰੇ ਉਹਨਾਂ ਦਾ ਅੰਤਮ ਸੰਸਕਾਰ ਮੋਹਾਲੀ 'ਚ ਕੀਤਾ ਜਾਏਗਾ, ਕਿਉਂਕਿ ਲੁਧਿਆਣੇ ਤੋਂ ਵੀਹ ਸੌ ਬਾਈ ਦੇ ਵਿੱਚ ਹੀ ਉਹਨਾਂ ਨੇ ਮੋਹਾਲੀ ਆਪਣਾ ਘਰ ਬਣਾ ਕੇ ਇੱਥੇ ਉਹਨਾਂ ਦਾ ਬਦਲੀ ਹੋ ਗਈ ਸੀ ਜਾਂ ਬਦਲ ਕੇ ਇੱਥੇ ਆ ਗਏ ਸੀ ਸਮਝ ਲਓ। ਅੱਜ ਕੱਲ੍ਹ ਉਹ ਮੋਹਾਲੀ ਰਹਿੰਦੇ ਸੀ। ਸੋ ਸੋ ਇੱਥੇ ਹੀ ਉਹਨਾਂ ਦਾ ਕੱਲ੍ਹ ਨੂੰ ਅੰਤਮ ਸੰਸਕਾਰ ਹੋਣਾ ਹੈ। ਸੋ ਪ੍ਰਸ਼ੰਸਕਾਂ ਲਈ, ਫਿਲਮ ਜਗਤ ਲਈ ਇਹ ਕਾਫੀ ਵੱਡਾ ਘਾਟਾ ਹੈ, ਕਾਫੀ ਵੱਡਾ ਝਟਕਾ ਹੈ। ਪਿੰਡੋ ਪਿੰਡੀ ਭਾਜਪਾ ਦੀ ਚਰਚਾ ਜੀ। ਉਹ ਭਾਰਤੀ ਜਨਤਾ ਪਾਰਟੀ ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਸ਼ਾਇਦ ਪੰਜਾਬ 'ਚ ਉਹਨਾਂ ਦੇ ਪੈਰ ਲਾਉਣੇ ਉਹਨਾਂ ਨੂੰ ਔਖੇ ਹੋ ਜਾਣ, ਉਸ ਭਾਜਪਾ ਦੀ ਅੱਜ ਪੂਰੇ ਪੰਜਾਬ 'ਚ ਚਰਚਾ ਹੈ। ਰਾਜਨੀਤਿਕ ਸਫਾ ਦੇ ਵਿੱਚ ਸਭ ਤੋਂ ਮੂਹਰੇ ਚਰਚਾ ਹੋਣਾ ਇਹ ਆਪਣੇ ਆਪ ਦੇ ਵਿੱਚ ਰਾਜਨੀਤਿਕ ਪਹਿਲੂ ਤੋਂ ਬਹੁਤ ਮਜ਼ਬੂਤ ਕੜੀ ਹੁੰਦੀ ਹੈ। ਇੱਕ ਵਾਰ ਸ਼ਮਸ਼ੇਰ ਸਿੰਘ ਦੁੱਲੋਂ ਹੋਰੀ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਸੀ ਤੇ ਉਹਨਾਂ ਨੇ ਇੱਕ ਪਾਧੇ ਕੋਲ, ਇੱਕ ਪੰਡਿਤ ਕੋਲ ਪਹੁੰਚ ਅਪਰੋਚ ਕੀਤੀ ਤੇ ਉਹਨਾਂ ਨੇ ਉਹਨਾਂ ਨੂੰ ਦੱਸਤਾ ਜੀ ਤੁਸੀਂ ਆਹ ਮਾਂਹ ਦਾਨ ਕਰੋ ਜੀ, ਆਹ ਪੂਜਾ ਕਰੋ ਜੀ, ਆਹ ਦਾਲਾਂ ਦਾਨ ਕਰੋ ਜੀ, ਹੱਥ ਲਾ ਕੇ ਇਹਨਾਂ ਨੂੰ ਆਹ ਕਰੋ ਜੀ। ਉਹ ਸਾਰੀ ਪ੍ਰਕਿਰਿਆ ਤੇ ਉਹਨਾਂ ਤੋਂ ਇੱਕ ਦਿਨ ਦੀ ਪੂਰੀ ਪੂਜਾ ਵੀ ਕਰਾਈ, ਕਾਫੀ ਲੰਬੀ, ਕਈ ਘੰਟਿਆਂ ਬੱਧੀ। ਉਸ ਦੀ ਜਦੋਂ ਜਾਣਕਾਰੀ ਮੈਨੂੰ ਮਿਲੀ, ਮੈਂ ਸਾਰੇ ਪਾਸਿਓਂ ਪਤਾ ਕੀਤਾ, ਉਸ ਪੰਡਤ ਜੀ ਨਾਲ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਹੋਇਆ, ਉਹ ਜਾਣਕਾਰੀ ਇਕੱਤਰ ਕੀਤੀ ਤੇ ਮੈਂ ਉਹ ਖਬਰ ਨਸ਼ਰ ਕੀਤੀ ਜਿਹੜੀ ਕਾਫੀ ਵੱਡੇ ਰੂਪ 'ਚ ਖਬਰ ਲੱਗੀ। ਉਸ ਖਬਰ ਦਾ ਸਿਰਲੇਖ ਮੈਨੂੰ ਅੱਜ ਵੀ ਚੇਤੇ ਆ। ਉਸ ਖਬਰ ਦਾ ਸਿਰਲੇਖ ਸੀ ਕਿ ਦੁੱਲੋ ਹੋਰਾਂ ਨੂੰ ਵੋਟਰਾਂ ਨਾਲੋਂ ਜ਼ਿਆਦਾ ਪੰਡਤਾਂ ਤੇ ਭਰੋਸਾ, ਤੇ ਉਹ ਕਿ ਵੋਟਾਂ ਮੰਗਣ ਜਾਣ ਦੀ ਬਜਾਏ, ਲੋਕਾਂ ਨਾਲ ਰਾਬਤਾ ਕਰਨ ਦੀ ਬਜਾਏ ਪੂਜਾ ਪਾਠ ਨੂੰ ਪਹਿਲ ਕਦਮੀ ਦੇ ਰਹੇ ਨੇ। ਅਗਲੇ ਦਿਨ, ਖਬਰ ਪ੍ਰਕਾਸ਼ਿਤ ਹੋਣ ਤੋਂ ਅਗਲੇ ਦਿਨ, ਲੈਂਡਲਾਈਨ ਫੋਨ ਹੁੰਦਾ ਸੀ, ਇੱਕ ਅਸੀਂ ਦਫ਼ਤਰ ਬਣਾਇਆ ਵਾ ਸੀ, ਉੱਥੇ ਲੈਂਡਲਾਈਨ ਫੋਨ ਤੇ ਘੰਟੀ ਵੱਜੀ। ਸਾਡੇ ਇੱਕ ਸਾਥੀ ਨੇ, ਅਜ਼ੀਜ਼ ਨੇ ਫੋਨ ਚੱਕਿਆ ਤੇ ਅੱਗੋਂ ਆਵਾਜ਼ ਆਈ ਕਿ ਜੀ ਦੀਪਕ ਸ਼ਰਮਾ ਜੀ ਹੈਗੇ? ਉਹ ਕਹਿੰਦੇ ਨਹੀਂ ਜੀ, ਉਹ ਤਾਂ ਘੰਟੇ ਕੁ ਤੱਕ ਆਉਣਗੇ। ਕਹਿੰਦੇ ਠੀਕ ਹੈ ਜੀ, ਜਦੋਂ ਆਉਣ ਤਾਂ ਨੰਬਰ ਦੇ ਦਿਓ ਜਾਂ ਸਾਡੇ ਨਾਲ ਗੱਲ ਕਰ ਲੈਣ, ਨਹੀਂ ਅਸੀਂ ਘੰਟੇ ਤੱਕ ਗੱਲ ਕਰਦੇ ਹਾਂ, ਸ਼ਮਸ਼ੇਰ ਸਿੰਘ ਦੁੱਲੋ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਆ। ਮੈਂ ਘੰਟੇ ਤੱਕ ਆਇਆ ਤੇ ਜਦੋਂ ਮੈਂ ਆਇਆ ਤੇ ਮੈਨੂੰ ਦੱਸਿਆ ਗਿਆ ਜੀ ਕਿ ਅੱਜ ਤੁਹਾਡੇ ਨਾਂ ਤੇ ਸ਼ਮਸ਼ੇਰ ਸਿੰਘ ਦੁੱਲੋ ਹੋਰਾਂ ਦੇ ਪੀਏ ਦਾ ਫੋਨ ਸੀਗਾ, ਉਹ ਕਹਿੰਦੇ ਸੀ ਦੁੱਲੋ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ। ਮੈਂ ਆਪਣੇ ਨਾਲ ਦੇ ਪੱਤਰਕਾਰ ਸਾਥੀਆਂ ਨੂੰ ਕਿਹਾ ਕਿ ਲੈ ਵੀ ਔਖਾ ਭਾਰਾ ਹੋਊਗਾ ਅੱਜ ਦੁੱਲੋ, ਉਹਨੇ ਕਹਿਣਾ ਕਿ ਆਹ ਕੀ ਖਬਰ ਲਾਤੀ, ਚੋਣਾਂ ਦੇ ਦਿਨ ਨੇ, ਮੈਂ ਵੋਟਾਂ ਮੰਗਣ ਜਾਣਾ ਤੇ ਆ ਤੂੰ, ਕਿਉਂਕਿ ਉਹ ਪੂਰਾ ਫਲੈਰ ਲੱਗਿਆ ਸੀ ਅਖਬਾਰ ਦੇ ਵਿੱਚ। ਫਲੈਰ ਦਾ ਮਤਲਬ ਹੁੰਦਾ ਕਿ ਉੱਪਰਲੇ ਪੂਰੇ ਅੱਠ ਕਾਲਮ, ਮਤਲਬ ਹੈ ਨਾ, ਉਹ ਇੱਕ ਤਰ੍ਹਾਂ ਦਾ ਫਲੈਰ ਸੀਗਾ ਵੱਡਾ, ਜਿਹੜੇ ਲੋਕਲ ਐਡੀਸ਼ਨ ਹੁੰਦੇ ਆ ਉਹਨਾਂ ਦੇ ਹਵਾਲੇ ਨਾਲ। ਚਲੋ ਜੀ, ਸਵਾ ਘੰਟੇ ਕੁ ਬਾਅਦ ਉਹਨਾਂ ਦਾ ਫੋਨ ਆਇਆ, ਮੇਰੇ ਆਉਣ ਤੋਂ ਮਤਲਬ ਦਸ ਪੰਦਰਾਂ ਮਿੰਟ ਬਾਅਦ ਫੋਨ ਆਇਆ ਤੇ ਮੈਂ ਫੋਨ ਚੱਕਿਆ। ਕਹਿੰਦੇ ਜੀ ਦੁੱਲੋ ਸਾਹਿਬ ਗੱਲ ਕਰਨਗੇ। ਮੈਂ ਜੀ ਕਰੋ। ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ ਦੁੱਲੋ ਸਾਹਿਬ। ਸਤਿ ਸ਼੍ਰੀ ਅਕਾਲ ਤਾਂ ਠੀਕ ਹੈ ਛੋਟੇ ਵੀਰ। ਮੈਂ ਕਿਹਾ ਜੀ ਕੀ ਹੋਇਆ? ਮੈਨੂੰ ਇਹ ਸੀਗਾ ਕਿ ਉੱਧਰ ਹੁਣ ਗਾਲਾਂ ਦੀ ਬੁਛਾਰ, ਔਖੇ ਭਾਰੇ ਹੋਣਗੇ, ਇਲਾਕਾ ਵੀ ਸਾਡਾ ਇੱਕੋ ਹੈ। ਦੁੱਲੋ ਸਾਹਿਬ ਦਾ ਜਵਾਬ ਸੀ ਕਿ ਜੀ ਆ ਮੈਂ ਖਬਰ ਪੜ੍ਹੀ ਆ ਭਾਈ ਤੇਰੀ। ਮੈਂ ਕਿਹਾ ਜੀ। ਕਹਿੰਦੇ ਮੇਰੀ ਰਾਜਨੀਤੀ ਦੇ ਵਿੱਚ ਇੰਨੇ ਸਾਲ ਹੋ ਗਏ ਮੈਨੂੰ ਰਾਜਨੀਤੀ 'ਚ, ਪਰ ਮੈਂ ਆਪਣੀ ਜ਼ਿੰਦਗੀ 'ਚ ਐਡੀ ਬੜੀ ਕਦੇ ਖਬਰ ਨਹੀਂ ਦੇਖੀ। ਕਹਿੰਦੇ ਧੰਨਵਾਦ ਮੇਰੀ ਐਡੀ ਬੜੀ ਖਬਰ। ਮਤਲਬ ਉਹਨਾਂ ਨੇ ਉਹਦੇ ਵਿੱਚੋਂ ਵੀ ਆਪਣੀ ਚਰਚਾ ਲੱਭ ਲਈ ਕਿ ਮੇਰੀ ਖਬਰ ਜਾ ਰਹੀ ਹੈ ਲੋਕਾਂ 'ਚ।
ਹੁਣ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਪੁਲਿਸ ਰਾਹੀਂ ਡੱਕਣ ਦੀ ਕੋਸ਼ਿਸ਼ ਕਰ ਰਹੀ ਹੈ, ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਜਨੀਤਿਕ ਤੌਰ ਤੇ ਭਾਜਪਾ ਲਈ ਇਹ ਫਾਇਦੇਮੰਦ ਸਾਬਤ ਹੋ ਰਿਹਾ। ਉਹਨਾਂ ਦੀ ਚਰਚਾ ਹੋ ਰਹੀ, ਉਹ ਲੋਕਾਂ ਦੀ ਨਜ਼ਰ 'ਚ ਚੜ੍ਹ ਰਹੇ ਨੇ। ਅਗਲੇ ਕਹਿੰਦੇ ਅਸੀਂ ਤਾਂ ਲੋਕ ਹਿੱਤੀ ਅੱਠ ਯੋਜਨਾਵਾਂ modi ਜੀ ਦੀਆਂ ਲੈ ਕੇ ਆਏ ਹਾਂ ਤੇ ਲੋਕਾਂ ਨੂੰ ਘਰੇ ਘਰੀ ਜਾ ਕੇ ਉਹ ਯੋਜਨਾ ਦਾ ਲਾਭ ਪਹੁੰਚਾਉਣਾ, ਅਸੀਂ ਤਾਂ ਇਸ ਕੋਸ਼ਿਸ਼ 'ਚ ਹਾਂ। ਤੇ ਜੇ ਹੁਣ ਉਹਨਾਂ ਦੀ ਇਹ ਕੋਸ਼ਿਸ਼ ਹੈ ਤੇ ਜਿਹੜੇ ਲੋਕਾਂ ਨੂੰ ਉਸ ਯੋਜਨਾ ਦਾ ਲਾਭ ਮਿਲਣ ਵਾਲਾ ਹੈ ਜਾਂ ਮਿਲ ਰਿਹਾ ਹੈ ਜਾਂ ਉਹ ਫਾਰਮ ਭਰ ਰਹੇ ਨੇ, ਤੇ ਉਹਨਾਂ ਨੂੰ ਤਾਂ ਲੱਗੂਗਾ ਵੀ bhagwantmann ਦੀ ਸਰਕਾਰ ਨੇ ਸਾਡਾ ਰਾਹ ਰੋਕਤਾ, ਸਾਡੀ ਤਰੱਕੀ ਰੋਕਤੀ, ਸਾਡਾ ਵਿਕਾਸ ਰੋਕਤਾ, ਸਾਡੀ ਸਹੂਲਤ ਖੋਹ ਲਈ। ਤੇ ਫਿਰ ਉਹ ਕਿਹਦੇ ਪ੍ਰਸ਼ੰਸਕ ਬਣਨਗੇ? bhagwantmann ਤੇ ਉਹਨਾਂ ਦੀ ਸਰਕਾਰ ਤੇ ਉਹਨਾਂ ਦੀ ਪੁਲਿਸ ਕਿਹਦਾ ਕੰਮ ਸੁਖਾਲਾ ਕਰ ਰਹੀ ਹੈ? ਇਹ ਚਰਚਾ ਸਭ ਤੋਂ ਵੱਧ। ਬਿਲਕੁਲ ਅੱਜ ਭਾਰਤੀ ਜਨਤਾ ਪਾਰਟੀ ਨੇ ਕੱਲ੍ਹ ਵਾਲੀ ਪੁਲਿਸ ਦੀ ਕਾਰਵਾਈ ਤੋਂ, ਫੜੋ ਫੜੀ ਤੋਂ ਤੰਗ ਹੋ ਕੇ ਅੱਜ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤੇ, ਧਰਨੇ ਮੁਜ਼ਾਹਰੇ। ਇਹ ਉਹ ਪਾਰਟੀ ਹੈ ਜਿਹੜੀ ਸੜਕਾਂ ਰੋਕਣ ਤੇ ਰੌਲਾ ਪਾਉਂਦੀ ਸੀ, ਅੱਜ ਆਪ ਸੜਕਾਂ ਤੇ ਉਤਰੀ ਹੈ। ਹਾਂ, ਫਿਰ ਸਿਆਸਤ ਹੈ ਬਈ, ਇਸ ਨੂੰ ਸਿਆਸਤ ਕਹਿੰਦੇ। ਅਗਲੇ ਹੁਣ ਆਪਣੀ ਰਾਜਨੀਤੀ ਦੀ ਵਾਰ ਨੂੰ ਉਹੀ ਸੜਕ ਦੀ ਰਾਜਨੀਤੀ ਚੇਤੇ ਆ ਰਹੀ ਹੈ। ਜਦੋਂ ਕਿਸਾਨ ਜਾਂਦੇ ਨੇ ਫਿਰ ਕਹਿੰਦੇ ਦੇਖੋ ਜੀ ਸੜਕਾਂ ਰੋਕਦੇ ਨੇ। ਹੁਣ ਜਦੋਂ ਸੜਕਾਂ ਤੇ ਉਤਰੇ ਤਾਂ ਇਹਨਾਂ ਦੇ ਜਿਹੜੇ ਸੂਬਾਈ ਪ੍ਰਧਾਨ ਨੇ suniljakhar, ਉਹਨਾਂ ਨੇ ਵੀ ਚੈਲੰਜ ਕੀਤਾ ਵਾ ਸੀ bhagwantmann ਨੂੰ ਕਿ ਵੀ ਮੈਂ ਵੀ ਜਾਊਂਗਾ। ਆ ਅਬੋਹਰ ਖੇਤਰ ਦਾ ਪਿੰਡ ਰਾਏਪੁਰ, ਕਹਿੰਦੇ ਵੀ ਮੈਂ ਅਬੋਹਰ ਫਾਜ਼ਿਲਕਾ ਦਾ, ਫਾਜ਼ਿਲਕਾ ਖੇਤਰ ਦਾ ਪਿੰਡ ਹੈ ਰਾਏਪੁਰ, ਕਹਿੰਦੇ ਵੀ ਮੈਂ ਉੱਥੇ ਕੈਂਪ ਲਾਉਣਾ, ਮੈਨੂੰ ਗ੍ਰਿਫਤਾਰ ਕਰਕੇ ਦਿਖਾਵੇ। ਜਦੋਂ suniljakhar ਦਾ ਕਾਫਲਾ ਉਧਰ ਨੂੰ ਵਧ ਰਿਹਾ ਸੀ, ਕਹਿੰਦੇ ਰਾਹ 'ਚ ਪੁਲਿਸ ਨੇ ਰੋਕ ਲਿਆ, ਉਹਨਾਂ ਨੇ ਉੱਥੇ ਧਰਨਾ ਲਵਾ ਦਿੱਤਾ, ਉੱਥੇ ਲੀਡਰ ਆ ਗਏ, ਉੱਥੇ ਵਰਕਰ ਆ ਗਏ, ਨਾਅਰੇਬਾਜ਼ੀ ਹੋਣ ਲੱਗੀ, ਭਾਸ਼ਣਬਾਜ਼ੀ ਹੋ ਗਈ। ਉਹ ਤੋਂ ਬਾਅਦ ਪੁਲਿਸ ਲੈ ਕੇ ਚਲੀ ਗਈ ਜਾਖੜ ਉਹਨਾਂ ਨੂੰ ਤੇ ਬਾਕੀ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ। ਹੁਣ ਪੰਜਾਬ 'ਚ ਦੋਹਰੀ ਚਰਚਾ ਹੈ। ਇੱਕ ਪਾਸੇ ਤਾਂ ਇਹ ਕਿ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਬਈ ਸਾਨੂੰ bjp ਦੀ ਲੀਡਰਸ਼ਿਪ ਕੇਂਦਰੀ ਯੋਜਨਾਵਾਂ ਦਾ ਲਾਭ ਦੇਣ ਆ ਰਹੀ ਸੀ, ਹੈਂ, ਤੇ ਜੀ bhagwantmann ਸਰਕਾਰ ਅੜਿੱਕਾ ਲਾ ਰਹੀ ਆ। ਉਹ ਕਹਿੰਦੇ ਜੀ ਅਸੀਂ ਆਯੁਸ਼ਮਾਨ ਯੋਜਨਾ, ਅੱਠ ਯੋਜਨਾਵਾਂ ਲਈ ਫਿਰਦੇ ਨੇ, ਆਯੁਸ਼ਮਾਨ ਯੋਜਨਾ ਹੈ, ਕਿਸਾਨ ਸਨਮਾਨ ਨਿਧੀ, ਨਾਮ ਵੀ ਹੋਏ ਨੇ ਜਿਹੜੇ ਪੰਜਾਬੀ 'ਚ ਵੀ ਹੈ ਨਾ, ਆਵਾਸ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਈ ਮਜ਼ਦੂਰ ਕਾਰਡ ਹੈ ਨਾ ਜੀ, ਪ੍ਰਧਾਨ ਮੰਤਰੀ ਵਿਸ਼ਵਕਰਮਾ ਹੈ ਜੀ, ਇਹ ਇਹ ਯੋਜਨਾ ਹੈ, ਕਰਜ਼ੇ ਵਾਲੀ ਯੋਜਨਾ, ਇਹ 'ਚ ਕਰਜ਼ਾ ਮਿਲਦਾ, ਪੈਨਸ਼ਨ ਯੋਜਨਾ, ਫਿਰ ਜੀ ਸੂਰਜ ਘਰ ਬਿਜਲੀ ਯੋਜਨਾ ਹੈ ਨਾ ਜੀ, ਫਿਰ ਟੂਲ ਕਿੱਟ। ਸੋ ਇੱਦਾਂ ਦੀਆਂ ਕੋਈ ਅੱਠ ਯੋਜਨਾਵਾਂ ਦਾ ਉਹ ਪ੍ਰਚਾਰ ਕਰ ਰਹੇ ਨੇ, ਫਾਰਮ ਭਰਾ ਰਹੇ ਨੇ, ਸਾਰਾ ਕੁਛ। ਇੱਕ ਪਾਸੇ ਪੰਜਾਬ 'ਚ ਇਹ ਚਰਚਾ ਕਿ ਬਈ ਪਿੰਡੋ ਪਿੰਡੀ bjp ਦੀ ਚਰਚਾ ਕਰਾਤੀ bhagwantmann ਨੇ, ਜਿਹੜੇ ਲੋਕਾਂ ਤੱਕ ਪਹੁੰਚ ਹੋ ਰਹੀ ਹੈ ਉਹ ਲੋਕ ਕਹਿ ਰਹੇ ਨੇ ਸਾਡਾ ਸਾਨੂੰ ਸਹੂਲਤ ਮਿਲਣ ਤੋਂ ਕਿਉਂ ਤੰਗ ਕੀਤਾ ਜਾ ਰਿਹਾ, ਜੇ ਮਿਲ ਰਹੀ ਹੈ ਲੈਣ ਦਿਓ। ਦੂਸਰੇ ਪਾਸੇ ਪੰਜਾਬ ਸਰਕਾਰ ਦਾ, aamadmiparty ਦਾ, ਉਹਨਾਂ ਦਾ ਇਹ ਕਹਿਣਾ ਕਿ ਡਾਟਾ ਇਕੱਠਾ ਕਰ ਰਹੇ ਨੇ, ਡਾਟਾ ਲੀਕ ਕਰਨਗੇ ਜੀ, ਡਾਟੇ ਦੀ ਦੁਰਵਰਤੋਂ ਹੋਊਗੀ ਜੀ। ਤੇ ਇੱਧਰ ਕੁਝ ਤਰ੍ਹਾਂ ਇਸ ਨੂੰ ਇਸ ਨੁਕਤੇ ਤੋਂ, ਜਿਹਤੇ ਜ਼ਿਕਰ ਮੈਂ ਕੱਲ੍ਹ ਵੀ ਕੀਤਾ ਸੀ, ਇਸ ਨੁਕਤੇ ਤੋਂ ਦੇਖ ਰਹੀਆਂ ਨੇ ਕਿ ਕਿਤੇ aamadmiparty ਤੇ bjp ਮਿਲ ਕੇ ਕੋਈ ਖੇਲਾ ਤਾਂ ਨਹੀਂ ਖੇਡ ਰਹੇ।
ਕਿਉਂਕਿ ਇੱਕ ਪਾਸੇ kejriwal ਉਹਨਾਂ ਦੀ ਗ੍ਰਿਫਤ 'ਚ ਨੇ ਇੱਕ ਤਰ੍ਹਾਂ ਨਾਲ, ਜਦੋਂ ਚਾਹਣ ਕਾਗਜ਼ ਖੋਹ ਲੈਣ, ਜਦੋਂ ਚਾਹਣ ਚੱਕ ਕੇ ਲੈ ਜਾਣ, ਜਦੋਂ ਚਾਹਣ ਅੰਦਰ ਦੇ ਦੇਣ। ਕਿ ਉਸ ਮਸਲੇ ਨੂੰ ਬਚਾਉਣ ਦੇ ਲਈ, ਆਪਣੀ ਸੰਘੀ ਬਚਾਉਣ ਦੇ ਲਈ, ਜਾਂ bhagwantmann ਹੋਰਾਂ ਦੀ ਕਹਿੰਦੇ ਅਮਿਤ ਸ਼ਾਹ ਨਾਲ ਬਹੁਤ ਨੇੜਤਾ ਵਾਇਆ, ਬਿੱਟੂ ਵੀ ਹੈ ਤੇ ਪਹਿਲਾਂ ਵੀ ਉੱਥੇ ਐਮਪੀ ਰਹੇ ਨੇ, ਜਦ ਵੀ ਬਹੁਤ ਆ, ਸੋ ਇਹ ਚਰਚਾਵਾਂ ਖੁੱਲੇ ਬਾਜ਼ਾਰ 'ਚ ਨੇ। ਤੇ ਉਸ ਨਾਤੇ ਕਿ bhagwantmann ਜਿਹਨੂੰ ਲੱਗਦਾ aamadmiparty ਦੀ ਸਰਕਾਰ ਨਹੀਂ ਆਉਣੀ ਤਾਂ ਇੱਧਰੋਂ ਮੈਂ ਉੱਧਰ ਚਲਾ ਜਾਵਾਂ, ਉੱਧਰ ਜਾਣ ਦੀ ਤਿਆਰੀ 'ਚ ਨੇ। ਪਰ ਉੱਥੇ ਜੇ ਬਿੱਟੂ ਰਾਹੀਂ ਜਾ ਰਹੀ ਹੈ ਤਾਂ ਬਿੱਟੂ ਵੀ ਮੁਕਾਬਲੇ 'ਚ ਨੇ, ਫਿਰ ਬਿੱਟੂ ਤਾਂ ਆਪ ਮੁੱਖ ਮੰਤਰੀ ਦੇ ਉਮੀਦਵਾਰ ਬਣਨ ਨੂੰ ਫਿਰਦੇ ਨੇ, suniljakhar ਵੀ ਬਣਨ ਨੂੰ ਫਿਰਦੇ ਨੇ, ਹੋਰ ਕਿੰਨੇ ਲੀਡਰ ਹੋਣੇ, ਅਸ਼ਵਨੀ ਸ਼ਰਮਾ ਵੀ ਆਪਣੇ ਆਪ ਨੂੰ ਸਮਝਦੇ ਹੋਣੇ। ਤੇ ਇਸ ਦੇ ਵਿੱਚ ਫਿਰ bhagwantmann ਦੀ ਉੱਥੇ ਥਾਂ ਕਿੱਥੇ? ਪਰ ਜੇ ਅਮਿਤ ਸ਼ਾਹ ਨਾਲ ਨੇੜਤਾ ਹੈ, ਕਿ ਉਹ ਫਾਰਮੂਲਾ ਕੋਈ ਚਲਾਇਆ ਜਾ ਰਿਹਾ, ਕਿ ਉਸ ਤਰੀਕੇ ਕਰਨ ਨਾਲ ਆਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਇੱਧਰ। ਇੱਕ ਹੋਰ ਪਹਿਲੂ ਉੱਭਰਿਆ ਇਸ ਚਰਚਾਵਾਂ ਦੇ ਦਰਮਿਆਨ, ਜਿਹੜੀ ਇਹ ਚਰਚਾ ਜ਼ੋਰ ਫੜ ਰਹੀ ਸੀ ਕਿ punjab 'ਚ aamadmiparty ਰਾਹ ਪੱਧਰਾ ਕਰਕੇ ਦੇ ਰਹੀ ਹੈ bjp ਨੂੰ ਕਿ ਜੇ ਅਸੀਂ ਜਾਈਏ ਤਾਂ ਤੁਸੀਂ ਆ ਜਾਓ। ਪਰ ਹੁਣ ਇਹਦੇ ਵਿੱਚ ਇੱਕ ਹੋਰ ਚਰਚਾ ਤੁਰੀ ਹੈ। ਉਹ ਕਹਿੰਦੇ ਵੀ aamadmiparty ਨੂੰ ਲੱਗ ਰਿਹਾ ਕਿ ਸਾਡਾ ਗ੍ਰਾਫ ਘਟ ਰਿਹਾ ਤੇ ਜੇ ਕਿਸੇ ਇੱਕ ਧਿਰ ਦਾ ਗ੍ਰਾਫ ਜ਼ਿਆਦਾ ਵੱਧ ਗਿਆ ਫਿਰ ਸਾਡਾ ਨੁਕਸਾਨ ਹੋ ਜੂ। ਜੇ congress ਦੀ ਚਰਚਾ ਹੈ ਤਾਂ ਅਸੀਂ bjp ਦੀ ਵੀ ਚਰਚਾ ਕਰਾ ਕੇ ਰੱਖੀਏ, ਜੇ ਅਕਾਲੀਆਂ ਦੀ ਚਰਚਾ ਹੈ ਤਾਂ bjp ਦੀ ਵੀ ਚਰਚਾ ਕਰਾ ਕੇ ਰੱਖੀਏ। ਮਤਲਬ ਚੁਕੋਣਾ ਮੁਕਾਬਲਾ ਕਹਿੰਦੇ ਇਸ ਕਦਰ ਬਣ ਜਾਵੇ ਕਿ ਸਾਡੇ ਖਿਲਾਫ ਵਾਲੀ ਵੋਟ ਜੇ ਕੁਝ congress ਨੂੰ ਡਿੱਗੇ ਤਾਂ ਕੁਝ bjp ਨੂੰ ਵੀ ਡਿੱਗੇ, ਜੇ ਕੁਝ ਅਕਾਲੀਆਂ ਨੂੰ ਡਿੱਗੇ ਤਾਂ ਕੁਝ ਕਿਸੇ ਹੋਰ ਨੂੰ ਪਵੇ, ਮਤਲਬ ਵੰਡ ਕੇ ਪੈ ਜਾਵੇ ਸਾਡੇ ਖਿਲਾਫ ਵਾਲੀ ਵੋਟ ਤੇ ਅਸੀਂ ਮੁਕਾਬਲੇ 'ਚ ਰਹੀਏ। ਹੁਣ ਇਹ ਰਾਜਨੀਤਿਕ ਦਾਅ ਪੇਚ ਹੈ ਕਿ ਜਾਂ ਰਾਜਨੀਤਿਕ ਫਿਕਸ ਮੈਚ ਹੈ, ਇਹ ਤਾਂ ਆਉਂਦਾ ਸਮਾਂ ਤੈਅ ਕਰੂਗਾ। ਪਰ ਫਿਲਹਾਲ bhagwantmann ਨੇ ਪਿੰਡੋ ਪਿੰਡੀ ਭਾਜਪਾ ਦੀ ਚਰਚਾ ਜ਼ਰੂਰ ਕਰਾ ਦਿੱਤੀ ਹੈ, ਵਾਹ ਮਾਨ ਸਰਕਾਰੇ। ਅਮਰੀਕਾ ਵੱਲੋਂ ਭਾਰਤ ਨੂੰ ਕਈ ਤਰ੍ਹਾਂ ਦੇ ਝਟਕੇ ਮਿਲ ਰਹੇ ਨੇ, ਚਾਹੇ ਉਹ ਟੈਰਿਫ ਵਾਲੇ ਮਸਲੇ 'ਚ ਹੋਣ, ਚਾਹੇ ਉਹ ਸਮਝੌਤੇ ਵਾਲੇ ਮਸਲੇ 'ਚ ਹੋਣ, ਚਾਹੇ ਪਾਕਿਸਤਾਨ ਵਾਲਾ ਪਹਿਲੂ ਸੀ। ਹੁਣ ਤਾਂ ਲਗਾਤਾਰ ਉਹ ਰੂਸ ਯੂਕਰੇਨ ਦੀ ਜੰਗ ਦੇ ਰੁਕਾਉਣ ਦੇ ਦਬਾਅ ਦੇ ਹਵਾਲੇ ਨਾਲ ਭਾਰਤ ਦੇ ਉੱਤੇ ਟੈਰਿਫ ਵਧਾ ਰਿਹਾ ਤੇ ਉਹਨੂੰ ਕਹਿ ਰਿਹਾ ਰੂਸ ਤੋਂ ਤੇਲ ਨਾ ਲਓ ਜੀ, ਉੱਧਰ ਰੂਸ ਭਾਰਤ ਦੇ ਨਾਲ ਖੜਾ ਨਜ਼ਰ ਆ ਰਿਹਾ। ਪਰ ਇਹ ਸਭ ਦੇ ਦਰਮਿਆਨ ਹੁਣ ਖਬਰ ਇਹ ਆ ਰਹੀ ਆ ਕਿ ਅਮਰੀਕਾ ਨੇ ਫੈਸਲਾ ਕੀਤਾ ਹੈ ਕਿ ਭਾਰਤੀ ਟਰੱਕ ਡਰਾਈਵਰਾਂ ਨੂੰ ਵਰਕ ਵੀਜ਼ੇ ਨਹੀਂ ਦੇਣਗੇ। ਬੇਸ਼ੱਕ ਉਹਨਾਂ ਦਾ ਫੈਸਲਾ, ਵਿਦੇਸ਼ ਮੰਤਰੀ ਦਾ ਬਿਆਨ ਇਸ ਪਹਿਲਕਦਮੀ ਵੱਲ ਇਸ਼ਾਰਾ ਕਰ ਰਿਹਾ ਹੈ ਕਿ ਅਸੀਂ ਬਾਹਰਲੇ ਮੁਲਕ ਵਾਲਿਆਂ ਨੂੰ ਜਿਹੜੇ ਬਤੌਰ ਡਰਾਈਵਰ ਆਉਂਦੇ ਨੇ, ਟਰੱਕ ਡਰਾਈਵਰ ਤੌਰ ਤੇ ਆਉਂਦੇ ਨੇ, ਉਹਨਾਂ ਨੂੰ ਵਰਕ ਵੀਜ਼ੇ ਨਹੀਂ ਦਿਆਂਗੇ ਤਾਂ ਕਿ ਸਾਡੇ ਲੋਕਾਂ ਦੀ ਜਾਨ ਖਤਰੇ 'ਚ ਨਾ ਪਵੇ ਤੇ ਸਾਡੇ ਲੋਕਾਂ ਨੂੰ ਵੀ ਇਸ ਖੇਤਰ 'ਚ ਨੌਕਰੀ ਮਿਲੇ। ਦੋ ਪਹਿਲੂ। ਪਰ ਇਹ ਵਿਸ਼ਾ ਤੁਰਿਆ ਕਿੱਥੋਂ? ਅਮਰੀਕਾ ਨੇ ਭਾਰਤੀ ਟਰੱਕ ਡਰਾਈਵਰਾਂ ਦੇ ਵੀਜ਼ਿਆਂ ਤੇ ਰੋਕ ਲਾ ਦਿੱਤੀ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਦਾ ਇਹ ਫੈਸਲਾ ਹੈ ਕਿ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਨੇ ਸੋਸ਼ਲ ਮੀਡੀਆ ਤੇ ਖੁਦ ਇਹ ਜਾਣਕਾਰੀ ਜਨਤਕ ਕੀਤੀ ਹੈ ਕਿ ਵੀ ਅਮਰੀਕਾ ਦੇ ਵਿੱਚ ਹੁਣ ਟਰੱਕ ਡਰਾਈਵਰ ਜਿਹੜੇ ਬਾਹਰੋਂ ਆਉਂਦੇ ਨੇ, ਉਹਨਾਂ ਦੇ ਵਰਕ ਵੀਜ਼ਿਆਂ ਤੇ ਰੋਕ ਹੈ ਤੇ ਉਹਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਜਾਂਦੇ ਨੇ, ਜਿਨ੍ਹਾਂ 'ਚ ਪੰਜਾਬੀ ਵੱਡੀ ਗਿਣਤੀ ਜਾਂਦੇ ਨੇ। ਅਸਲ 'ਚ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ ਵੱਲੋਂ ਜਿਹੜਾ ਗਲਤ ਯੂ ਟਰਨ ਲਿਆ ਗਿਆ ਤੇ ਉਸ ਇੱਕ ਗਲਤ ਯੂ ਟਰਨ ਦੇ ਨਾਲ, ਇੱਕ ਟਰੱਕ ਦੇ ਗਲਤ ਯੂ ਟਰਨ ਦੇ ਨਾਲ ਤਿੰਨ ਜਾਨਾਂ ਤਾਂ ਗਈਆਂ ਹੀ ਗਈਆਂ। ਮੈਨੂੰ ਲੱਗਦਾ ਪੰਜਾਬੀਆਂ ਦੇ ਲਈ ਇੱਕ ਵੱਡਾ ਸਵਾਲ ਖੜਾ ਹੋ ਗਿਆ, ਭਾਰਤੀਆਂ ਲਈ ਇੱਕ ਵੱਡਾ ਸਵਾਲ। ਸੋ ਕਈ ਵਾਰ ਇੱਕ ਵਿਅਕਤੀ ਜਦੋਂ ਗਲਤੀ ਕਰਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਤਾਂ ਗਲਤੀ ਮੇਰੀ ਹੈ, ਪਰ ਤੁਸੀਂ ਜਿਸ ਸਥਿਤੀ 'ਚ ਹੁੰਦੇ ਹੋ, ਜਿਸ ਥਾਂ ਤੇ ਹੁੰਦੇ ਹੋ, ਉੱਥੇ ਤੁਸੀਂ ਇਕੱਲੇ ਇੱਕ ਵਿਅਕਤੀ ਨਹੀਂ ਹੁੰਦੇ। ਤੁਸੀਂ ਆਪਣੀ ਪਹਿਚਾਣ, ਆਪਣੇ ਮੁਲਕ ਦੀ ਪਹਿਚਾਣ, ਆਪਣੇ ਕਿੱਤੇ ਦੀ ਪਹਿਚਾਣ ਨਾਲ ਲੈ ਕੇ ਤੁਰ ਰਹੇ ਹੁੰਦੇ ਹੋ। ਅਮਰੀਕਾ ਦੇ ਫਲੋਰੀਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਜਿਹਦਾ ਇੱਕ ਗਲਤ ਯੂ ਟਰਨ ਦੇ ਕਰਕੇ ਹਾਦਸਾ ਵਾਪਰਿਆ, ਅਠਾਈ ਸਾਲ ਦਾ ਹਰਜਿੰਦਰ ਸਿੰਘ, ਹੁਣ ਉਹ ਉਹਦਾ ਨਤੀਜਾ ਸਮੁੱਚੇ ਭਾਰਤੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ। ਤਿੰਨ ਜਣਿਆਂ ਦੀ ਜਾਨ ਚਲੀ ਗਈ ਸੀ। ਤੀਹ ਸਾਲ ਦਾ ਇੱਕ ਨੌਜਵਾਨ, ਸੈਂਤੀ ਸਾਲ ਦੀ ਇੱਕ ਔਰਤ ਤੇ ਚੁਰੰਜਾ ਸਾਲ ਦਾ ਇੱਕ ਵਿਅਕਤੀ, ਤਿੰਨਾਂ ਦੀ ਜਾਨ ਗਈ। ਤੇ ਉਹ ਤੋਂ ਬਾਅਦ ਉਹ ਵਿਅਕਤੀ ਲਗਭਗ ਹੁਣ ਉੱਥੇ ਟੰਗ ਹੋ ਗਿਆ ਇੱਕ ਤਰ੍ਹਾਂ ਨਾਲ। ਤੇ ਇਹ ਵੀ ਪਹਿਲੂ ਆ ਗਿਆ ਕਿ ਵੀ ਹਰਜਿੰਦਰ ਸਿੰਘ ਅਠਾਈ ਸਾਲਾ ਨੌਜਵਾਨ ਜਿਹੜਾ ਪੰਜਾਬੀ ਸੀ, ਜਿਹਨੇ ਗਲਤ ਯੂ ਟਰਨ ਲੈਣ ਵਾਲੇ ਟਰੱਕ 'ਚ ਹਾਦਸਾ ਵਾਪਰਿਆ, ਉਹ ਗਿਆ ਵੀ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ। ਸੋ ਇਸ ਤੋਂ ਬਾਅਦ ਫਿਰ ਮੈਂ ਉਹ ਦੇਖ ਰਿਹਾ ਸੀਗਾ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਹੋਰਾਂ ਦਾ ਸੋਸ਼ਲ ਮੀਡੀਆ ਤੇ ਟਵੀਟ। ਉਹ ਕਹਿੰਦੇ ਵੀ ਤੁਰੰਤ ਪ੍ਰਭਾਵ ਨਾਲ ਅਸੀਂ ਇਹ ਫੈਸਲਾ ਲਾਗੂ ਕਰ ਰਹੇ ਹਾਂ ਕਿ ਟਰੱਕ ਡਰਾਈਵਰਾਂ ਦੇ ਵਰਕ ਵੀਜ਼ਿਆਂ ਤੇ ਰੋਕ ਲਾਈ ਜਾਂਦੀ ਹੈ, ਤੁਰੰਤ ਪ੍ਰਭਾਵ ਨਾਲ ਇਹ ਲਾਗੂ ਆ। ਤੇ ਕਹਿੰਦੇ ਕਿ ਉਹਨਾਂ ਸਪਸ਼ਟ ਕਿਹਾ ਕਿ ਵਿਦੇਸ਼ੀ ਚਾਲਕਾਂ ਦੀ ਵੱਧਦੀ ਗਿਣਤੀ ਅਮਰੀਕੀ ਨਾਗਰਿਕਾਂ ਦੀ ਜਾਨ ਲਈ ਵੀ ਖਤਰਨਾਕ ਹੋ ਰਹੀ ਹੈ ਤੇ ਅਮਰੀਕੀ ਲੋਕਾਂ ਦੀ ਰੁਜ਼ਗਾਰ ਲਈ ਵੀ ਖਤਰਨਾਕ ਹੋ ਰਹੀ ਹੈ। ਸੋ ਇਸ ਲਈ ਹਮ ਕਿਉਂਕਿ ਅਮਰੀਕਾ ਦੀ ਟਰਾਂਸਪੋਰਟ ਦੇ ਉੱਤੇ ਨੜਿਨਵੇਂ ਫੀਸਦੀ ਆਪਾਂ ਕਹਿ ਸਕਦੇ ਹਾਂ ਕਿ ਭਾਰਤੀਆਂ ਦਾ ਕਬਜ਼ਾ ਹੈ। ਲਗਭਗ ਅਮਰੀਕੀ ਜਿਹੜੀ ਟਰਾਂਸਪੋਰਟ ਇੰਡਸਟਰੀ ਹੈ, ਉਹ 'ਚ ਪੰਜਾਬੀਆਂ ਦਾ ਦਬਦਬਾ ਹੈ। ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਆਉਂਦਿਆਂ ਆਉਂਦਿਆਂ ਇਸ ਇੰਡਸਟਰੀ 'ਚ ਪੰਜਾਬੀਆਂ ਦਾ ਦਬਦਬਾ ਦੁੱਗਣਾ ਹੋਇਆ। ਕਹਿੰਦੇ ਅੱਜ ਦੀ ਤਰੀਕ ਦੇ ਵਿੱਚ ਉੱਥੇ ਵਿਦੇਸ਼ੀ ਤੌਰ ਦੇ ਉੱਤੇ ਜਿਹੜੇ ਟਰੱਕ ਡਰਾਈਵਰ ਹੈਗੇ ਜਾਂ ਇਹ ਗਿਣਤੀ ਜਿਹੜੀ ਟਰੱਕ ਟਰੱਕਾਂ ਦੇ ਵਿੱਚ ਹੈਗੀ ਹੈ, ਚਾਹੇ ਉਹ ਇਕੱਲੇ ਡਰਾਈਵਰਾਂ ਦੇ ਤੌਰ ਤੇ ਨਹੀਂ, ਸਮੁੱਚੀ ਇੰਡਸਟਰੀ ਦੇ ਵਿੱਚ ਸੱਤ ਲੱਖ ਵੀਹ ਹਜ਼ਾਰ ਦੇ ਕਰੀਬ ਇਹ ਗਿਣਤੀ ਦੱਸੀ ਜਾਂਦੀ ਹੈ। ਇਹ 'ਚ ਡੇਢ ਲੱਖ ਦੇ ਕਰੀਬ ਡਰਾਈਵਰ ਭਾਰਤ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਵੱਡੀ ਗਿਣਤੀ ਪੰਜਾਬੀਆਂ ਦੀ ਹੈ। ਸੋ ਇਹ ਡੇਢ ਲੱਖ ਦੇ ਕਰੀਬ ਸ਼ਾਇਦ ਪੰਜਾਬੀ ਹੋਣੇ ਕਹਿੰਦੇ।
ਤੇ ਇਹ ਤੋਂ ਇਹਨਾਂ ਮਤਲਬ ਭਾਰਤੀ ਤੋਂ ਹੀ ਵੱਧ ਹੋ ਗਿਆ। ਸੋ ਪੰਜਾਬੀਆਂ ਦਾ ਦਬਦਬਾ ਤੇ ਅਮਰੀਕਾ ਟਰੰਪ ਹੋਰਾਂ ਦਾ ਇਹ ਏਜੰਡਾ ਕਿ ਪਹਿਲ ਆਪਣਿਆਂ ਨੂੰ, ਜਿਸ ਤਰ੍ਹਾਂ ਉਹਨਾਂ ਨੇ ਕੱਢਣ ਦੀ ਪ੍ਰਕਿਰਿਆ ਸਖਤ ਅਪਣਾਈ ਸੀ, ਪਹਿਲਾਂ ਟਰੱਕ ਭਰ ਭਰ, ਜਹਾਜ਼ ਭਰ ਭਰ ਭੇਜੇ, ਹੱਥਕੜੀਆਂ ਬੇੜੀਆਂ ਲਾ ਕੇ, ਹੁਣ ਇਸ ਘਟਨਾ ਨੇ ਇੱਕ ਵਾਰ ਫਿਰ ਉਸ ਮੁੱਦੇ ਨੂੰ ਉਭਾਰ ਦਿੱਤਾ ਤੇ ਇਸ ਇੱਕ ਘਟਨਾ ਨੇ ਨਵਿਆਂ ਦੇ ਰਾਹ ਰੋਕ ਦਿੱਤੇ ਨੇ। ਨਵਿਆਂ ਲਈ ਨਵੀਂ ਚੁਣੌਤੀ ਖੜ੍ਹੀ ਹੋ ਗਈ ਹੈ ਕਿ ਉਹ ਇਹਦੇ ਵਿੱਚੋਂ ਕਿਵੇਂ ਨਿਜਾਤ ਪਾਉਣਗੇ, ਇਹ ਦੇਖਣ ਵਾਲੀ ਗੱਲ ਹੋ ਗਈ। ਸੋ ਇਹ ਇੱਕ ਝਟਕਾ ਨਵਾਂ ਉਸ ਪਰਿਵਾਰ ਲਈ ਜਿਹਦਾ ਜੀ ਫਸ ਗਿਆ ਯੂ ਟਰਨ ਲੈ ਕੇ ਪੁਲਿਸ ਦੀ ਕਸਟਡੀ 'ਚ ਉੱਥੇ, ਹੈ ਨਾ, ਉਹ ਪਰਿਵਾਰ ਵੀ ਦੁਖੀ ਹੋਊਗਾ, ਜਿਨ੍ਹਾਂ ਦੇ ਜੀ ਗਏ ਉਹ ਵੀ ਦੁਖੀ ਹੋਣਗੇ। ਤੇ ਹੁਣ ਇਹਦਾ ਅਸਰ ਸਮੁੱਚੀ ਪੰਜਾਬੀ ਭਾਈਚਾਰੇ ਤੇ ਪੈਣਾ ਕਿ ਉਹਨਾਂ ਲਈ ਅਗਲਾ ਰਾਹ ਬੰਦ ਹੁੰਦਾ ਦਿਖਣ ਲੱਗ ਪਿਆ, ਖਾਸ ਕਰਕੇ ਟਰੱਕ ਇੰਡਸਟਰੀ ਦੇ ਵਿੱਚ ਜਾਣ ਦਾ। ਚਲੋ ਜੀ, ਸੁਪਰੀਮ ਕੋਰਟ ਦਾ ਇੱਕ ਨਵਾਂ ਹੁਕਮ ਆ ਗਿਆ। ਦਿੱਲੀ ਐਨਸੀਆਰ ਦੇ ਵਿੱਚ ਕੁੱਤਿਆਂ ਦੇ ਮਾਮਲੇ ਨੂੰ ਲੈ ਕੇ ਇੱਕ ਐਨਜੀਓ ਵੱਲੋਂ ਪਾਈ ਪਟੀਸ਼ਨ ਦੇ ਆਧਾਰ ਤੇ ਸੁਪਰੀਮ ਕੋਰਟ ਨੇ ਸਖਤ ਫੈਸਲਾ ਲੈ ਕੇ ਕਹਿਤਾ ਸੀ ਕਿ ਕੁੱਤੇ ਚੱਕੋ ਤੇ ਇਸ ਨੂੰ ਸ਼ੈਲਟਰ ਹੋਮਾਂ 'ਚ ਭੇਜੋ, ਸੜਕਾਂ ਤੇ ਨਹੀਂ ਦਿਖਣੇ ਚਾਹੀਦੇ, ਤੇ ਜੇ ਕੋਈ ਆਵੇ ਤਾਂ ਦੱਸ ਦਿਓ ਕਿ ਸੁਪਰੀਮ ਕੋਰਟ ਦਾ ਹੁਕਮ ਹੈ। ਕਿਸੇ ਨੇ ਨਹੀਂ ਸੁਣੀ, ਪਰ ਕੁੱਤੇ ਪ੍ਰੇਮੀ ਕਹਿੰਦੇ ਜੀ ਸੜਕਾਂ ਤੇ ਉਤਰੇ। ਇਸ ਨੂੰ ਲੈ ਕੇ ਦੋਹਰੀ ਚਰਚਾ, ਦੋਹਰਾ ਮਸਲਾ ਬਣਿਆ ਹੋਇਆ। ਇੱਕ ਪਾਸੇ ਕੁੱਤੇ ਪ੍ਰੇਮੀ ਨੇ ਜੀ ਕੁੱਤਿਆਂ ਨਾਲ ਧੱਕਾ ਹੈ, ਧੋਖਾ ਹੈ ਜੀ, ਉਹਨਾਂ ਦੀ ਜੀਵਨ ਦੇ ਉੱਤੇ ਕਿਵੇਂ ਹਮਲਾ ਹੈ ਜੀ, ਉਹਨਾਂ ਦੀ ਆਜ਼ਾਦੀ ਤੇ ਹਮਲਾ ਹੈ ਜੀ, ਹੈ ਨਾ, ਇਹ ਨਹੀਂ ਹੋਣ ਦਿਆਂਗੇ ਜੀ। ਉਹ ਪ੍ਰਦਰਸ਼ਨ ਕਰਨ ਲੱਗੇ, ਕੁੱਤੇ ਚੱਕ ਕੇ ਮੋਮਬੱਤੀਆਂ ਬਾਲੇ, ਸਾਰਾ ਕੁਛ। ਦੂਸਰੇ ਪਾਸੇ ਉਹ ਹੈ ਜਿਹੜੇ ਕਹਿੰਦੇ ਵੀ ਰਾਹ ਜਾਂਦੇ ਲੋਕਾਂ ਨੂੰ ਤੰਗ ਕਰਦੇ ਨੇ, ਬੰਦਿਆਂ ਦੀ ਜਾਨ ਦਾ ਕੋਈ ਮੁੱਲ ਨਹੀਂ। ਇਹ ਕੁੱਤੇ ਸਕੂਟਰ ਵਾਲਿਆਂ ਨੂੰ ਘੇਰ ਲੈਂਦੇ ਨੇ, ਮੋਟਰਸਾਈਕਲਾਂ ਨੂੰ ਘੇਰ ਲੈਂਦੇ ਨੇ, ਪੈਦਲ ਤੁਰਦਿਆਂ ਨੂੰ ਘੇਰ ਲੈਂਦੇ ਨੇ, ਜਵਾਕਾਂ ਤੇ ਬਜ਼ੁਰਗਾਂ ਤੇ ਹਮਲਾ ਕਰਦੇ ਨੇ, ਹੈਂ, ਕੁੱਤਿਆਂ ਕਰਕੇ ਜਾਨਾਂ ਜਾਂਦੀਆਂ ਨੇ, ਸੜਕ ਹਾਦਸੇ ਵਾਪਰਦੇ ਨੇ, ਹੈਂ, ਗੱਡੀਆਂ ਮੂਹਰੇ ਕਾਰਾਂ ਮੂਹਰੇ ਭੱਜ ਪੈਂਦੇ ਨੇ। ਸੋ ਕਿੰਨੇ ਪਹਿਲੂ ਨੇ ਤੇ ਇਹ ਸਾਰੇ ਪਹਿਲੂ ਦੇ ਉੱਤੇ ਉਹ ਕਹਿੰਦੇ ਵੀ ਇਹ ਕੁੱਤਾ ਪ੍ਰੇਮੀ ਕੁੱਤੇ ਘਰੇ ਪਾਲ ਲੈਣ, ਫਿਰ ਨੌਨ ਵੈਜ ਕਿਉਂ ਖਾਂਦੇ ਨੇ, ਉੱਥੇ ਪ੍ਰੇਮ ਕਿਉਂ ਮਰ ਜਾਂਦਾ, ਕਿੰਨੇ ਤਰ੍ਹਾਂ ਦੇ ਸਵਾਲ। ਪਰ ਇਸ ਮਾਮਲੇ ਤੇ ਸੁਪਰੀਮ ਕੋਰਟ ਨੇ ਆਪਣਾ ਪਿਛਲਾ ਫੈਸਲਾ ਬਦਲਦਿਆਂ ਨਵਾਂ ਹੁਕਮ ਸੁਣਾਇਆ। ਨਵੇਂ ਹੁਕਮ 'ਚ ਉਹਨਾਂ ਨੇ ਕਿਹਾ ਕਿ ਜਿੰਨੇ ਫੜੇ ਗਏ ਕੁੱਤੇ ਨੇ ਉਹ ਜਿੱਥੋਂ ਲਿਆਂਦੇ ਸੀ ਉੱਥੇ ਛੱਡਿਓ। ਬਸ ਜਿਹੜੇ ਖੂੰਖਾਰ ਨੇ, ਜਿਨ੍ਹਾਂ ਦੇ ਵਿੱਚ ਲੱਛਣ ਪਾਏ ਜਾ ਰਹੇ ਨੇ ਕਿ ਉਹ ਹਲਕੇ ਹੋਏ ਨੇ ਜਾਂ ਹਲਕ ਸਕਦੇ ਨੇ, ਉਹਨਾਂ ਤੋਂ ਇਲਾਵਾ ਉਹਨਾਂ ਨੂੰ ਨਹੀਂ ਛੱਡਣਾ ਕਹਿੰਦੇ, ਉਹਨਾਂ ਨੂੰ ਬੰਦ ਰੱਖੋ, ਕੈਦ ਰੱਖੋ। ਪਰ ਜਿਹੜੇ ਆਮ ਕੁੱਤੇ ਨੇ, ਜਿਹੜੇ ਲੱਗਦਾ ਤੁਹਾਨੂੰ ਖੂੰਖਾਰ ਨਹੀਂ, ਹਮਲਾਵਰ ਨਹੀਂ, ਵੀ ਉਹਨਾਂ ਦੀ ਨਿਸ਼ਾਨਦੇਹੀ ਕਿੱਥੋਂ ਕਿੱਥੋਂ ਕਰੋਗੇ ਕਿ ਕਿਹੜਾ ਕੁੱਤਾ ਕਿੱਥੇ ਖੂੰਖਾਰ ਹੁੰਦਾ, ਕਿੱਥੇ ਨਹੀਂ, ਕਦੋਂ ਗਰਮੀਆਂ 'ਚ ਪਾਗਲ ਹੁੰਦਾ, ਸਰਦੀਆਂ 'ਚ ਨਹੀਂ ਹੁੰਦਾ, ਇਹਦਾ ਕੀ ਆਧਾਰ ਹੋਊਗਾ? ਹਾਂ, ਹੋ ਸਕਦਾ ਉੱਥੇ ਉਹ ਡਰਪੋਕ ਬਣ ਕੇ ਬੈਠਾ ਹੋਵੇ, ਪਰ ਜਿਹੜੀ ਗਲੀ ਮੁਹੱਲੇ 'ਚ ਉਹ ਰਹਿੰਦਾ ਉੱਥੇ ਤਾਂ ਉਹ ਸ਼ੇਰ ਬਣ ਜਾਂਦਾ। ਆਪਣੇ ਘਰ ਮੁੜ ਤਾਂ ਕੁੱਤਾ ਵੀ ਸ਼ੇਰ ਹੁੰਦਾ, ਉਹ ਉਸ ਗਲੀ ਦਾ ਮਾਲਕ ਸਮਝਦਾ ਆਪਣੇ ਆਪ ਨੂੰ। ਦੂਈ ਗਲੀ 'ਚ ਜਾ ਕੇ ਪੂੰਛ ਦੱਬ ਲੈਂਦੇ ਨੇ ਥੱਲੇ।
ਪਰ ਸੁਪਰੀਮ ਕੋਰਟ ਦਾ ਹੁਕਮ ਹੈ ਵੀ, ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਫੜੇ ਗਏ ਆਮ ਕੁੱਤਿਆਂ ਦੀ ਨਸਬੰਦੀ, ਟੀਕਾਕਰਨ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਇਹ ਪਹਿਲਾ ਹੁਕਮ ਹੈ। ਦੂਜਾ ਹੁਕਮ, ਖੂੰਖਾਰ ਕੱਟਣ ਵੱਢਣ ਵਾਲੇ ਜਾਂ ਜਿਨ੍ਹਾਂ 'ਚ ਲੱਛਣ ਪਾਏ ਜਾਣ ਕਿ ਉਹ ਹਲਕ ਸਕਦੇ ਨੇ, ਉਹਨਾਂ ਕੁੱਤਿਆਂ ਨੂੰ ਨਾ ਛੱਡਿਆ ਜਾਵੇ। ਤੀਜਾ ਹੁਕਮ ਆਇਆ ਕਿ ਜੀ ਕੁੱਤੇ ਨੇ ਜਨਤਕ ਤੌਰ ਦੇ ਉੱਤੇ ਖਾਣਾ ਦੇਣ ਦੀ ਆਗਿਆ ਨਹੀਂ ਹੋਊਗੀ। ਇਹਨਾਂ ਅਵਾਰਾ ਕੁੱਤਿਆਂ ਨੂੰ ਜਨਤਕ ਤੌਰ ਤੇ ਖਾਣਾ ਦੇਣ ਦੀ ਆਗਿਆ ਨਹੀਂ ਹੋਊਗੀ। ਵੱਖੋ ਵੱਖ ਥਾਵਾਂ ਇਹਨਾਂ ਲਈ ਪਿਨ ਪੁਆਇੰਟ ਕੀਤੀਆਂ ਜਾਂ ਨਗਰ ਕੌਂਸਲ, ਨਗਰ ਨਿਗਮ, ਪੰਚਾਇਤਾਂ ਇਹਦੇ ਲਈ ਥਾਵਾਂ ਮੁਕੱਰਰ ਕਰਨ, ਉੱਥੇ ਹੀ ਇਹਨਾਂ ਨੂੰ ਖਾਣਾ ਮਿਲ ਸਕਦਾ। ਮੈਨੂੰ ਇਹ ਕਿਵੇਂ ਤੈਅ ਹੋਊਗਾ ਭਰਾਵਾ? ਇਹ ਹੁਕਮ ਦੇਣਾ ਆਸਾਨ ਹੈ, ਇਹਦਾ ਲਾਗੂ ਹੋਣਾ ਮੈਨੂੰ ਨਹੀਂ ਲੱਗਦਾ ਕਿ ਇੰਨੇ ਆਸਾਨੀ ਨਾਲ ਲਾਗੂ ਹੋ ਜਾਊ। ਪੰਜਵਾਂ ਕਹਿੰਦੇ ਜੀ ਜਿੱਥੇ ਉਹ ਲਿਆਂਦੇ ਨੇ ਉੱਥੇ ਜਾ ਕੇ ਛੱਡਿਓ। ਤੇ ਛੇਵਾਂ ਕਹਿੰਦੇ ਹੁਕਮ ਪੂਰੇ ਭਾਰਤ ਤੇ ਲਾਗੂ ਹੋਊਗਾ। ਸੋ ਹੁਣ ਇਸ ਨੇ ਹੁਣ ਨਵੀਂ ਚਰਚਾ ਛੇੜ ਦਿੱਤੀ ਹੈ। ਦਿੱਲੀ ਤੋਂ ਦਿੱਲੀ 'ਚ ਨਹੀਂ, ਹੁਣ ਪੂਰੇ ਮੁਲਕ ਤੇ ਲਾਗੂ ਆ। ਦਿੱਲੀ ਦਿੱਲੀ ਦੇ ਵਿੱਚ ਦਸ ਲੱਖ ਤੋਂ ਵੱਧ ਅਵਾਰਾ ਕੁੱਤੇ ਨੇ ਤੇ ਆ ਵੀਹ ਸੌ ਚੌਵੀ 'ਚ ਅਠਾਹਠ ਹਜ਼ਾਰ ਤੋਂ ਵੱਧ ਕੁੱਤਿਆਂ ਦੇ ਕੱਟਣ ਦੇ ਮਾਮਲੇ ਦਿੱਲੀ ਦਿੱਲੀ 'ਚ ਆਏ ਨੇ। ਵੀਹ ਸੌ ਚੌਵੀ ਲੰਘਿਆ ਵਰ੍ਹਾ ਤੇ ਵੀਹ ਸੌ ਪੱਚੀ ਅਜੇ ਅੱਧਾ ਪਚੱਧਾ ਹੀ ਲੰਘਿਆ, ਹੁਣ ਵੀ ਛੱਬੀ ਹਜ਼ਾਰ ਤੋਂ ਉੱਪਰ ਮਾਮਲੇ ਦਿੱਲੀ ਦਿੱਲੀ ਦੇ ਨੇ। ਤੇ ਪੂਰੇ ਭਾਰਤ 'ਚ ਵੀਹ ਸੌ ਚੌਵੀ 'ਚ ਸੈਂਤੀ ਲੱਖ ਤੋਂ ਵੱਧ ਕੁੱਤਿਆਂ ਦੇ ਕੱਟਣ ਦੇ ਮਾਮਲੇ ਨੇ। ਉਹ ਨੇ ਜਿਹੜੇ ਟੀਕਿਆਂ ਟੂਕਿਆਂ ਦੇ ਰੂਪ 'ਚ ਹਸਪਤਾਲਾਂ ਦੇ ਰਿਕਾਰਡ 'ਚ ਚੜ੍ਹ ਗਏ। ਤੇ ਇਸ ਤਰੀਕਾਕਾਰ ਨੇ ਹੁਣ ਨਵਾਂ ਸਵਾਲ ਖੜ੍ਹਾ ਕਰ ਦਿੱਤਾ ਜੀ ਕਿ ਗਿਆਰਾਂ ਅਗਸਤ ਵਾਲਾ ਹੁਕਮ ਜਿਹੜਾ ਸੀਗਾ ਕਿ ਸਾਰੇ ਅਵਾਰਾ ਕੁੱਤੇ ਚੱਕ ਲਏ ਜਾਣ, ਉਹਨਾਂ ਨੂੰ ਵਾਪਸ ਲੈ ਲਿਆ ਗਿਆ ਤੇ ਨਵਾਂ ਹੁਕਮ, ਨਵੀਂ ਹਦਾਇਤ ਆ ਗਈ ਆ ਕਿ ਜਿੱਥੋਂ ਲਿਆਂਦੇ ਸੀ ਇਹ ਕੁੱਤੇ ਉੱਥੇ ਹੀ ਛੱਡ ਦਿੱਤੇ ਜਾਣ, ਇਹਨਾਂ ਦਾ ਟੀਕਾਕਰਨ ਕਰੋ, ਨਸਬੰਦੀ ਕਰੋ ਤੇ ਖਾਣੇ ਦੀ ਥਾਂ ਨਿਸ਼ਚਿਤ ਕਰੋ। ਦੇਖਦੇ ਹਾਂ ਜੀ ਇਹ ਗੱਲ ਕਿੱਧਰ ਨੂੰ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ।